ਇਹ ਸਾਰਿਆਂ ਦਾ ਸਾਂਝਾ ਪਲੇਟਫਾਰਮ ਹੈ ਤੇ ਇੱਥੇ ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਉਹ ਕਿਉਂਕਿ ਸਾਡੇ ਕੋਲੇ ਥੀਏਟਰ, ਆਰਟ, ਸਿਨੇਮਾ, ਲਿਟਰੇਚਰ ਸਾਰੀਆਂ ਵਿਧਾਵਾਂ ਦਾ ਸਾਂਝਾ ਪਲੇਟਫਾਰਮ ਹੈ ਇਹ। ਸੋ ਇਹ ਕਦੇ ਨਹੀਂ ਸੋਚਣਾ ਕਿ ਕਿਉਂਕਿ ਮੈਂ ਕੋਈ ਸਪੋਰਟ ਕੀਤੀ ਹੈ ਤਾਂ ਇਹ ਹੋ ਰਿਹਾ। ਇਸ ਸੰਸਥਾ ਦਾ ਮੂਲ ਕੰਮ ਹੀ ਇਹ ਹੈ ਕਿ ਸਾਰੇ ਪੰਜਾਬ ਦੀਆਂ ਸਾਰੀਆਂ ਕਲਾਵਾਂ ਨੂੰ ਇੱਕ ਸਾਂਝੇ ਪਲੇਟਫਾਰਮ ਤੇ ਲਿਆਉਣਾ, ਤੇ ਤੁਹਾਡਾ ਸਾਰਿਆਂ ਦਾ ਇਹ ਸਾਂਝਾ ਹੈ ਪਲੇਟਫਾਰਮ। ਤੇਰਾ ਸਿੰਘ ਚੰਨ ਜੀ ਬਾਰੇ ਅੱਜ ਮੈਂ ਬਹੁਤ ਦੋਨੇ ਬੁਲਾਰਿਆਂ ਨੇ ਬਹੁਤ ਵਧੀਆ ਵਧੀਆ ਗੱਲਾਂ ਕੀਤੀਆਂ ਤੇ ਮੈਨੂੰ ਲੱਗਿਆ ਸੀ ਕਿ ਉਹਨਾਂ ਦਾ ਜਿਹੜਾ ਇਪਟਾ ਨਾਲ ਜੁੜਿਆ ਵਾ ਐਡੀਸ਼ਨ ਆ ਜਿਹੜੀ ਉਹਨਾਂ ਦੀ ਪਰਸਨੈਲਿਟੀ ਦਾ, ਉਹਦੇ ਬਾਰੇ ਵੀ ਗੱਲਾਂ ਹੋਣੀਆਂ ਚਾਹੀਦੀਆਂ ਸੀਗੀਆਂ ਤੇ ਮੇਰੇ ਖਿਆਲ 'ਚ ਉਹ ਪੱਖ ਘੱਟ ਡਿਸਕਸ ਕੀਤਾ ਗਿਆ ਇੱਥੇ। ਹਾਂ, ਜਦੋਂ ਅਸੀਂ ਇੱਕ ਬਹੁਪੱਖੀ ਸ਼ਖਸੀਅਤ ਦੀ ਗੱਲ ਕਰਦੇ ਹਾਂ ਕਿ ਜਿਨ੍ਹਾਂ ਦਾ ਦਖਲ ਲਿਟਰੇਚਰ 'ਚ ਵੀ ਆ, ਮੂਵਮੈਂਟਸ ਦੇ ਨਾਲ ਆ, ਉਸ ਤੋਂ ਬਿਨਾਂ ਉਹ ਇੱਕ ਬਹੁਤ ਵੱਡੀ ਸੰਸਥਾ ਨੂੰ ਸ਼ੁਰੂ ਕਰਨ ਵਾਲੇ ਆ, ਉਹਦੇ ਕਈ ਪੱਖਾਂ ਦੇ ਨਾਲ ਜੁੜੇ ਨੇ। ਤੇ ਫਿਰ ਜਦੋਂ ਅਸੀਂ ਮੇਲਾ ਕਰਦੇ ਹਾਂ ਤਾਂ ਮੇਲੇ ਦੇ ਵਿੱਚ ਉਹਨਾਂ ਦੇ ਸਾਰੇ ਪੱਖ, ਚਾਹੇ ਅਸੀਂ 10-10 ਮਿੰਟ ਲਈ ਗੱਲ ਕਰੀਏ, ਉਹ ਹੋਣੇ ਚਾਹੀਦੇ ਨੇ। ਸੋ ਜਿਹੜੀ ਇੱਕ ਗੱਲ ਮੇਲਿਆਂ ਦੀ ਕਹੀ ਸਰਸਾ ਜੀ ਨੇ ਕਿ ਰਾਈਟਰਾਂ ਦੇ ਨਾਂ ਤੇ ਮੇਲੇ ਲੱਗਣੇ ਚਾਹੀਦੇ ਆ, ਇਹ ਬਹੁਤ ਜ਼ਰੂਰੀ ਤੇ ਵੱਡੀ ਗੱਲ ਆ। ਪਰ ਜਿਵੇਂ ਹੁਣ ਮੋਹਨ ਸਿੰਘ ਮੇਲਾ ਲੁਧਿਆਣੇ ਜੱਸੋਵਾਲ ਨੇ ਸ਼ੁਰੂ ਕੀਤਾ ਤੇ ਸ਼ੁਰੂਆਤ ਦੇ ਵਿੱਚ ਮੈਨੂੰ ਯਾਦ ਹੈ ਜਦੋਂ ਬੇਅੰਤ ਸਿੰਘ ਹੋਰੀ ਹੁੰਦੇ ਸੀ ਇੱਥੇ ਆਪਣੇ CM, ਤੇ ਉਹ ਗੁਰੂ ਨਾਨਕ ਭਵਨ ਅਜੇ ਬਣਿਆ ਨਹੀਂ ਸੀ ਉੱਥੇ, ਉਹ ਗਰਾਊਂਡ ਸੀ ਖੁੱਲ੍ਹੀ, ਤੇ ਉੱਥੇ ਐਵਰੇਜ 10 ਤੋਂ 20 ਹਜ਼ਾਰ ਲੋਕ ਮੇਲੇ ਦੇ ਵਿੱਚ ਆਉਂਦੇ ਹੁੰਦੇ ਸੀਗੇ। ਬਾਕੀ ਮੇਲੇ ਦੀਆਂ ਆਪਣੀਆਂ ਸੀਮਾਵਾਂ ਨੇ ਵੀ ਉਹਦੇ 'ਚ ਕਿਸ ਤਰ੍ਹਾਂ ਦੀਆਂ ਕਿਹੜੀਆਂ ਪਰਫਾਰਮੈਂਸ ਹੋਣੀਆਂ, ਕਿਸ ਤਰ੍ਹਾਂ ਦੀ ਗੱਲਬਾਤ ਕੀਤੀ ਜਾਣੀ ਹੈ। ਸੋ ਉਹਦੇ ਵਿੱਚ ਵੀ ਜ਼ਿਆਦਾ ਉਦੋਂ ਗਾਇਕਾਂ ਦੇ ਨਾਲ ਜੁੜਿਆ ਰਿਹਾ ਮੇਲਾ, ਕਿ ਉਹਦਾ ਮੇਨ ਸੈਕਸ਼ਨ ਜਿਹੜਾ ਉਹ ਗਾਇਕੀ ਦੇ ਨਾਲ ਜੁੜਿਆ ਰਿਹਾ। ਪਰ ਉਸ ਵੇਲੇ ਵੀ ਇੱਕ ਸੈਮੀਨਾਰ ਜਿਹੜਾ ਇੱਕ ਦਿਨ ਦਾ ਜਿੱਥੋਂ ਸ਼ੁਰੂਆਤ ਹੁੰਦੀ ਸੀ, ਉਹ ਇੱਕ ਵਧੀਆ ਸੈਮੀਨਾਰ ਹੁੰਦਾ ਸੀ ਪੰਜਾਬੀ ਭਵਨ ਦੇ ਵਿੱਚ। ਸੋ ਇਸੇ ਤਰ੍ਹਾਂ ਹੀ ਜਿਵੇਂ ਹੁਣ ਅੱਜ ਦੇ ਸਾਡੇ ਮੇਲੇ ਦੀਆਂ ਫਾਰਮਸ ਦੇ ਵਿੱਚ ਇਹ ਤਾਂ ਹੋ ਗਿਆ ਪਾਰਟ ਅੱਗੇ, ਇਹ ਨਹੀਂ ਮੈਨੂੰ ਪਤਾ ਕਿ ਇਹਦੇ 'ਚ ਕੋਈ ਪਰਫਾਰਮੈਂਸ ਵੀ ਆ ਜਾਂ ਕੋਈ ਸ਼ਾਮ ਨੂੰ ਉਹਨਾਂ ਦਾ ਜਿਹੜਾ ਥੀਏਟਰ ਤੇ ਉਹ ਸਾਰੀਆਂ ਜੁੜੀਆਂ ਜਾਂ ਗਾਇਨ ਨਾਲ ਜੁੜਿਆ ਜਾਂ ਉਹਨਾਂ ਦੇ ਗੀਤਾਂ ਦੇ ਨਾਲ ਕੋਈ ਸਾਡੇ ਕੋਲ ਪਰਫਾਰਮੈਂਸ ਹੈ ਜਾਂ ਨਹੀਂ ਹੈ, ਮੈਨੂੰ ਪਤਾ ਨਹੀਂ ਇਹਦੇ ਬਾਰੇ। ਅੱਜ ਸ਼ਾਮ ਨੂੰ ਕੋਈ ਲੋਕ ਗਾਇਕੀ ਸ਼ੁਰੂ ਹੋਣੀ, ਓਕੇ।
ਸੋ ਅਸੀਂ ਇੱਥੇ ਜਦੋਂ ਮੈਂ ਪਾਤਰ ਸਾਹਿਬ ਦੇ ਜਾਣ ਤੋਂ ਬਾਅਦ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਤੇ ਸਾਡੇ ਮਨ 'ਚ ਵੀ ਸੀਗਾ ਕਿ ਅਸੀਂ ਸੁਰਜੀਤ ਪਾਤਰ ਜਿੱਡੀ ਵੱਡੀ ਹਸਤੀ ਨੇ, ਉਹਨਾਂ ਦੇ ਨਾਂ ਤੇ ਵੀ ਮੇਲਾ ਹੋਣਾ ਚਾਹੀਦਾ। ਸੋ ਸਾਡੇ ਕੋਲੇ ਫਰਵਰੀ ਦੇ ਪਹਿਲੇ ਹਫਤੇ ਅਸੀਂ ਕਰਦੇ ਹਾਂ MS Randhawa festival ਹੁੰਦਾ। ਸੋ ਉਹਨੂੰ ਅਸੀਂ ਹੁਣ MS Randhawa ਤੇ ਸੁਰਜੀਤ ਪਾਤਰ ਦੇ ਸਾਂਝੇ ਨਾਂ ਤੇ ਉਹਨੂੰ ਜੋੜ ਲਿਆ। ਪਿਛਲੇ ਸਾਲ ਵੀ ਅਸੀਂ ਕੀਤਾ ਤੇ ਹਰ ਸਾਲ ਜਦੋਂ ਵੀ ਉਹ ਮੇਲਾ ਹੋਏਗਾ ਤੇ ਉਹ ਸੁਰਜੀਤ ਪਾਤਰ ਤੇ MS Randhawa ਦੇ ਨਾਂ ਤੇ ਸਾਂਝਾ ਹੋਇਆ ਕਰੇਗਾ। ਸੋ ਬਾਕੀ ਉਹਨਾਂ ਦੀ ਸ਼ਖਸੀਅਤ ਬਾਰੇ ਬਹੁਤ ਸਾਰੀਆਂ ਗੱਲਾਂ ਸੁਣ ਕੇ ਜਿਹੜੀਆਂ ਕਿ ਮੈਨੂੰ ਨਹੀਂ ਪਤਾ ਸੀਗੀਆਂ, ਬਹੁਤ ਚੰਗਾ ਲੱਗਿਆ। ਤੇ ਇਹ ਮੇਲਾ ਇੱਕ ਦਿਨ ਤੋਂ ਵੱਧਦਾ ਹੋਵੇ, ਇਹਦਾ ਹੋਰ ਪਸਾਰ ਹੋਵੇ, ਚੰਨ ਸਾਹਿਬ ਦੀਆਂ ਸਾਰੇ ਜਿਹੜੇ ਉਹਨਾਂ ਦੀ ਸ਼ਖਸੀਅਤ ਦੇ ਪੱਖ ਨੇ ਉਹਨਾਂ ਨੂੰ ਅਲੱਗ-ਅਲੱਗ ਐਲੈਬੋਰੇਟ ਕੀਤਾ ਜਾਵੇ। ਇਸ ਦੁਆ ਨਾਲ ਤੁਹਾਡਾ ਬਹੁਤ ਸਾਰਾ ਧੰਨਵਾਦ। Thank you.
ਬਹੁਤ ਬਹੁਤ ਸ਼ੁਕਰੀਆ ਸਵਰਨਜੀਤ ਸਵੀ ਜੀ। ਬੇਸ਼ੱਕ ਇਹ ਤੁਸੀਂ ਬਹੁਤ ਜਾਇਜ਼ ਗੱਲ ਕੀਤੀ ਕਿ ਜਿਹੜਾ ਉਹਨਾਂ ਦਾ ਇਪਟਾ ਦਾ ਯੋਗਦਾਨ ਹੈ ਓਪੇਰਿਆਂ ਤੇ, ਉਹਦੇ ਤੇ ਵੀ ਗੱਲ ਹੋਣੀ ਚਾਹੀਦੀ ਹੈ, ਪਰ ਕਿਉਂਕਿ ਅਸੀਂ ਇਸ ਨੂੰ ਪੰਜਾਬੀ ਲੇਖਕ ਸਭਾ ਦੀ ਉਹਨਾਂ ਦੀ ਜਿਹੜੀ ਦੇਣ ਹੈ ਉਹਦੇ ਤੱਕ ਮਹਿਦੂਦ ਰੱਖਣ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਵੀ ਅਸੀਂ ਇੱਕ ਵਿਆਪਕ ਰੂਪ ਦੇ ਵਿੱਚ ਇਹਨੂੰ ਫਿਰ ਇੱਕ ਵੱਖਰਾ ਸਮਾਗਮ ਕਰਾਂਗੇ ਜਿਹਦੇ ਵਿੱਚ ਉਹਨਾਂ ਦੇ ਓਪੇਰਿਆਂ ਦੀ ਤੇ ਇਪਟਾ ਦੇ ਨਾਲ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਉਹ ਸਾਰੇ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਕੰਟਰੀਬਿਊਸ਼ਨਸ, ਉਹਦੇ ਬਾਰੇ ਗੱਲਬਾਤ ਹੋਏਗੀ। ਤੇ ਹੁਣ ਮੈਂ ਸੱਦਾ ਦਿੰਦਾ ਕੇਂਦਰੀ ਪੰਜਾਬੀ ਲੇਖਕ ਸਭਾ।